ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਹੁਣ ਆਪਾਂ ਬੇਟਾ ਸੱਤ ਦਸ਼ਮਲਵ ਦੋ ਅਭਿਆਸ ਦੇ ਸਵਾਲ ਨੰਬਰ ਤਿੰਨ ਦੇ ਉੱਤੇ ਪਹੁੰਚ ਗਏ। ਧਿਆਨ ਨਾਲ ਦੇਖੋ, ਕਹਿੰਦਾ ਹੇਠ ਲਿਖਿਆਂ ਵਿੱਚੋਂ ਨਿਊਨ ਕੋਣ, ਅਧਿਕ ਕੋਣ ਅਤੇ ਸਮਕੋਣ ਦੱਸੋ। ਤਾਂ ਬੇਟਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਹਾਡੇ ਪੰਜਵੀਂ ਜਮਾਤ ਦੇ ਵਿੱਚ ਨਿਊਨ ਕੋਣ, ਅਧਿਕ ਕੋਣ ਤੇ ਸਮਕੋਣ ਹੀ ਆਉਂਦੇ ਆ, ਪਰ ਬੇਟਾ ਕਿਉਂਕਿ ਉਹ ਉੱਪਰਲੇ ਸਵਾਲ ਵੀ ਪੁੱਛ ਜਾਂਦਾ, ਇਸ ਕਰਕੇ ਤੁਹਾਨੂੰ ਇਹਨਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਮੈਂ ਹਰ ਸਵਾਲ 'ਚ ਵਾਰ-ਵਾਰ ਤੁਹਾਨੂੰ ਇਹਦੀ ਜਾਣਕਾਰੀ ਦੇ ਰਿਹਾ ਤਾਂ ਜੋ ਤੁਹਾਨੂੰ ਇਹ ਗੱਲਾਂ ਰੱਟ ਜਾਣ। ਤਾਂ ਬੇਟਾ ਆਪਾਂ ਕੋਣ ਕੀਤੇ ਸੀ, ਜ਼ੀਰੋ ਡਿਗਰੀ ਤੋਂ ਵੱਡਾ ਹੋਵੇ ਤੇ ਨੱਬੇ ਡਿਗਰੀ ਤੋਂ ਛੋਟਾ ਹੋਵੇ ਉਹਨੂੰ ਅਸੀਂ ਨਿਊਨ ਕੋਣ ਕਹਿੰਦੇ ਆ। ਠੀਕ ਹੈ, ਚੇਤੇ ਰੱਖਣਾ, ਇਹਦੇ ਵਿੱਚ ਜ਼ੀਰੋ ਤੇ ਨੱਬੇ ਦੇ ਵਿੱਚ ਸਾਰੇ ਨਿਊਨ ਕੋਣ ਆਉਂਦੇ ਆ। ਨੱਬੇ ਡਿਗਰੀ ਦੇ ਕੋਣ ਨੂੰ ਸਮਕੋਣ ਕਹਿੰਦੇ ਆ। ਨੱਬੇ ਡਿਗਰੀ ਤੋਂ ਵੱਡਾ ਕੋਣ ਹੋਵੇ, ਇੱਕ ਸੌ ਅੱਸੀ ਡਿਗਰੀ ਤੋਂ ਛੋਟਾ ਹੋਵੇ ਤਾਂ ਉਹਨੂੰ ਅਧਿਕ ਕੋਣ ਕਹਿੰਦੇ ਆ। ਬੇਟਾ ਐਰੋ ਦਾ ਮੂੰਹ ਜਿੱਧਰ ਨੂੰ ਖੁੱਲ੍ਹਾ ਹੁੰਦਾ ਉੱਧਰ ਰਕਮ ਵੱਡੀ ਹੁੰਦੀ ਹੈ, ਜਿਹੜੇ ਪਾਸੇ ਨੂੰ ਮੂੰਹ ਬੰਦ ਹੋਵੇ ਉਹ ਛੋਟੀ ਹੁੰਦੀ ਹੈ। ਇਹਦਾ ਮਤਲਬ ਇੱਕ ਸੌ ਅੱਸੀ ਤੋਂ ਘੱਟ ਤੇ ਨੱਬੇ ਤੋਂ ਵੱਧ ਜਿਹੜਾ ਕੋਣ ਹੁੰਦਾ ਉਹਨੂੰ ਅਧਿਕ ਕੋਣ ਕਹਿੰਦੇ ਆ। ਅੱਗੇ ਬੇਟਾ ਇੱਕ ਸੌ ਅੱਸੀ ਡਿਗਰੀ ਦੇ ਕੋਣ ਨੂੰ ਸਰਲ ਕੋਣ ਕਹਿੰਦੇ। ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਸਿੱਧੀ ਰੇਖਾ ਦੇ ਉੱਤੇ ਬਣਦਾ ਆ। ਠੀਕ ਹੈ, ਜਦੋਂ ਅਸੀਂ ਚੱਕਰ ਬਣਾਉਂਦੇ ਆ ਤਾਂ ਆ ਬੇਟਾ ਇੱਕ ਸੌ ਅੱਸੀ ਡਿਗਰੀ ਦਾ ਕੋਣ ਆ ਜਿਹੜਾ ਉਹ ਸਿੱਧੀ ਰੇਖਾ ਤੇ ਬਣਨ ਕਰਕੇ ਇਹਨੂੰ ਸਰਲ ਕੋਣ ਕਹਿੰਦੇ ਆ। ਠੀਕ ਹੈ, ਇੱਕ ਸੌ ਅੱਸੀ ਡਿਗਰੀ ਤੋਂ ਜਦੋਂ ਕੋਣ ਵੱਡਾ ਹੋ ਜਾਂਦਾ ਤਾਂ ਤਿੰਨ ਸੌ ਸੱਠ ਤੋਂ ਛੋਟੇ ਨੂੰ ਬਰਹਿਸਤ ਕੋਣ ਕਹਿੰਦੇ ਆ ਤੇ ਤਿੰਨ ਸੌ ਸੱਠ ਡਿਗਰੀ ਦੇ ਕੋਣ ਨੂੰ ਪੂਰਨ ਕੋਣ ਕਹਿੰਦੇ ਆ। ਠੀਕ ਹੈ, ਬਸ ਹੁਣ ਬੇਟਾ ਇਹ ਕੋਣਾਂ ਦੇ ਸੰਬੰਧ ਦੇ ਵਿੱਚ ਹੀ ਅਸੀਂ ਜਵਾਬ ਦੇਣੇ ਆ। ਤਾਂ ਕਹਿੰਦਾ ਹੇਠ ਲਿਖਿਆ ਵਿੱਚੋਂ ਨਿਊਨ ਕੋਣ, ਅਧਿਕ ਕੋਣ ਤੇ ਸਮਕੋਣ ਦੱਸੋ। ਪੈਂਤੀ ਡਿਗਰੀ ਦਾ ਕੋਣ ਬੇਟਾ, ਤਾਂ ਆਪਾਂ ਕੀਤਾ ਸੀ ਵੀ ਜ਼ੀਰੋ ਤੋਂ ਵੱਡਾ ਤੇ ਨੱਬੇ ਤੋਂ ਛੋਟਾ ਹੋਵੇ ਤਾਂ ਇਹਨੂੰ ਕੀ ਕਹਿੰਦੇ ਆ? ਨਿਊਨ ਕੋਣ। ਕਿਹੜਾ ਕੋਣ? ਨਿਊਨ ਕੋਣ। ਠੀਕ ਹੈ ਬੇਟਾ, ਉਨਾਨਵੇਂ ਡਿਗਰੀ ਦੇ ਕੋਣ ਨੂੰ ਬੇਟਾ ਕੀ ਕਵਾਂਗੇ? ਕਿਉਂਕਿ ਨੱਬੇ ਤੋਂ ਛੋਟਾ ਆਪਾਂ ਕੀਤਾ ਹੋਇਆ, ਜ਼ੀਰੋ ਤੋਂ ਵੱਡਾ ਨੱਬੇ ਤੋਂ ਛੋਟਾ, ਉਨਾਨਵੇਂ ਡਿਗਰੀ ਦੇ ਕੋਣ ਨੂੰ ਵੀ ਕੀ ਕਵਾਂਗੇ? ਨਿਊਨ ਕੋਣ। ਕਿਹੜਾ ਕੋਣ? ਨਿਊਨ ਕੋਣ। ਅੱਗੇ ਬੇਟਾ ਆ ਗਿਆ ਇੱਕ ਸੌ ਵੀਹ ਡਿਗਰੀ ਦੇ ਕੋਣ ਨੂੰ ਅਸੀਂ ਕੀ ਕਵਾਂਗੇ ਬੇਟਾ? ਨੱਬੇ ਤੋਂ ਵੱਡਾ ਹੋਵੇ, ਇੱਕ ਸੌ ਅੱਸੀ ਤੋਂ ਛੋਟਾ ਹੋਵੇ ਤਾਂ ਅਧਿਕ ਕੋਣ ਕਹਿੰਦੇ ਆ। ਠੀਕ ਹੈ, ਨੱਬੇ ਤੋਂ ਵੱਡਾ ਹੋ ਗਿਆ, ਇਹਨੂੰ ਕੀ ਕਵਾਂਗੇ? ਅਧਿਕ ਕੋਣ। ਠੀਕ ਹੈ ਬੇਟਾ, ਅੱਗੇ ਬੇਟਾ ਸੌ ਡਿਗਰੀ ਦੇ ਕੋਣ ਨੂੰ ਅਸੀਂ ਕੀ ਕਵਾਂਗੇ? ਕਿਉਂਕਿ ਨੱਬੇ ਤੋਂ ਵੱਡਾ ਤੇ ਇੱਕ ਸੌ ਅੱਸੀ ਤੋਂ ਛੋਟਾ ਹੈ, ਇਸ ਕਰਕੇ ਇਹਨੂੰ ਵੀ ਕੀ ਕਵਾਂਗੇ? ਅਧਿਕ ਕੋਣ। ਠੀਕ ਹੈ ਬੇਟਾ। ਅੱਗੇ ਆ ਗਿਆ ਛਿਆਨਵੇਂ ਡਿਗਰੀ ਦਾ ਕੋਣ। ਛਿਆਨਵੇਂ ਡਿਗਰੀ ਦੇ ਕੋਣ ਨੂੰ ਵੀ ਬੇਟਾ ਅਸੀਂ ਕੀ ਕਵਾਂਗੇ? ਅਧਿਕ ਕੋਣ। ਠੀਕ ਹੈ ਬੇਟਾ, ਇਹਦੇ ਵਿੱਚ ਤਾਂ ਕੋਈ ਸ਼ੰਕਾ ਨਹੀਂ ਤੁਹਾਨੂੰ। ਚੁਹੱਤਰ ਡਿਗਰੀ ਦੇ ਕੋਣ ਨੂੰ ਬੇਟਾ ਆਪਾਂ ਗੱਲ ਕਰ ਚੁੱਕੇ ਹਾਂ, ਜ਼ੀਰੋ ਤੋਂ ਲੈ ਕੇ ਨੱਬੇ ਦੇ ਵਿੱਚ ਵਿੱਚ ਜਿਹੜੇ ਕੋਣ ਹੁੰਦੇ ਉਹਨੂੰ ਅਸੀਂ ਕੀ ਕਹਿੰਦੇ ਆ? ਨਿਊਨ ਕੋਣ। ਕਿਹੜਾ ਕੋਣ? ਨਿਊਨ ਕੋਣ। ਠੀਕ ਹੈ ਬੇਟਾ। ਬਾਹਠ ਡਿਗਰੀ ਦੇ ਕੋਣ ਨੂੰ ਵੀ ਅਸੀਂ ਕੀ ਕਵਾਂਗੇ? ਕਿਉਂਕਿ ਜ਼ੀਰੋ ਤੋਂ ਨੱਬੇ ਦੇ ਵਿੱਚ ਵਿੱਚ ਹੈ, ਨਿਊਨ ਕੋਣ। ਕਿਹੜਾ ਕੋਣ? ਨਿਊਨ ਕੋਣ। ਠੀਕ ਹੈ ਬੇਟਾ। ਇੱਕ ਸੌ ਛਿਆਹਠ ਡਿਗਰੀ ਦੇ ਕੋਣ ਨੂੰ ਅਸੀਂ ਕੀ ਕਵਾਂਗੇ? ਆ ਨੱਬੇ ਤੋਂ ਵੱਡਾ ਤੇ ਇੱਕ ਸੌ ਅੱਸੀ ਤੋਂ ਛੋਟਾ, ਤਾਂ ਉਹਨੂੰ ਅਧਿਕ ਕੋਣ ਕਹਿੰਦੇ ਆ। ਠੀਕ ਹੈ ਬੇਟਾ। ਤਾਂ ਇੱਕ ਸੌ ਛਿਆਹਠ ਡਿਗਰੀ ਦੇ ਕੋਣ ਨੂੰ ਅਸੀਂ ਕੀ ਕਵਾਂਗੇ? ਅਧਿਕ ਕੋਣ। ਕਿਹੜਾ ਕੋਣ? ਅਧਿਕ ਕੋਣ। ਠੀਕ ਹੈ ਬੇਟਾ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਤਿੰਨ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।